ਰਾਜਵੀਰ ਜਵੰਦਾ ਦੇ ਘਰ ਦੇ ਵਿੱਚ ਦੁੱਖ ਸਾਂਝਾ ਕਰਨ ਦੇ ਲਈ ਲਗਾਤਾਰ ਪਹੁੰਚ ਰਹੇ ਨੇ। ਸੋ ਗਗਨ ਕੋਕਰੀ ਪਹੁੰਚੇ ਨੇ। ਅ, ਬੜੀ ਸਾਫ਼ ਸੁਥਰੀ ਗਾਇਕੀ ਸੀ, ਕਦੇ ਸੋਚਿਆ ਸੀ ਰਾਜਵੀਰ ਇਸ ਤਰੀਕੇ ਦੇ ਨਾਲ ਆਪਣੇ ਵਿੱਚੋਂ ਵਿਛੜ ਜਾਏਗਾ?
ਨਹੀਂ, ਦੇਖੋ ਜੀ, ਸੋਚਿਆ ਤਾਂ ਕਿਸੇ ਨੇ ਨਹੀਂ, ਮਤਲਬ ਕੋਈ ਵੀ ਇਹ ਚੀਜ਼ ਤਾਂ ਸੋਚਦਾ ਨਹੀਂ ਵੀ ਕੋਈ ਵੀ ਬੰਦਾ ਚਲਿਆ ਜਾਵੇ ਸਾਡੀ ਜ਼ਿੰਦਗੀ 'ਚੋਂ, ਕੋਈ ਬਜ਼ੁਰਗ ਚਲਿਆ ਜਾਵੇ। ਇਹ ਤਾਂ ਫਿਰ ਸਾਡਾ ਇੱਕ ਹੀਰਾ ਭਰਾ, ਇੱਕ ਟੈਲੈਂਟ ਪੰਜਾਬ ਦਾ, ਸਾਡੇ ਪਿੰਡਾਂ ਦਾ ਮਾਣ, ਸਾਡੇ ਏਰੀਏ ਦਾ ਮਾਣ। ਸੋ ਆਪਾਂ ਸੋਚਦੇ ਨਹੀਂ ਬਾਈ ਇਹ ਚੀਜ਼ ਬਾਰੇ, ਪਰ ਇਹ ਟ੍ਰੈਜਡੀ ਆ, ਬਹੁਤ ਬਹੁਤ ਵੱਡੀ ਟ੍ਰੈਜਡੀ ਆ ਜੀ। ਸਾਡੇ ਤੋਂ ਵੱਧ ਉਹਦੇ ਮਾਂ ਪਿਓ ਲਈ ਟ੍ਰੈਜਡੀ ਆ।
ਬਿਲਕੁਲ। ਕਹਿੰਦੇ ਕਿ ਰਾਜਵੀਰ ਜਵੰਦਾ ਅਜਿਹਾ ਸੀਗਾ ਕਿ ਜਦੋਂ ਪਿੰਡ ਦੇ ਵਿੱਚ ਆਉਂਦਾ ਸੀਗਾ ਨਾ, ਇਕੱਲੇ ਇਕੱਲੇ ਛੋਟੇ ਜਵਾਕ ਹੋਵੇ, ਬਜ਼ੁਰਗ ਹੋਵੇ, ਹਰ ਕਿਸੇ ਨੂੰ ਮਿਲਦਾ ਸੀਗਾ, ਐਡਾ ਪਿਆਰ ਸੀ ਪਿੰਡ ਵਾਲਿਆਂ ਦਾ।
ਦੇਖੋ, ਮੈਂ ਉਹਨੂੰ ਤਾਂ ਜਾਣਦਾ ਕਿਉਂਕਿ ਉਹ ਮੇਰੇ ਪਿੰਡਾਂ ਦਾ, ਮੈਂ ਉਹਨੂੰ ਪਹਿਲੇ ਗਾਣੇ ਤੋਂ ਜਾਣਦਾ। ਅਤੇ ਇੱਕ ਪਿੰਡਾਂ ਵਾਲੇ ਬੰਦੇ ਦਾ ਨਾ ਆਪਦਾ ਇੱਕ ਮੋਹ ਹੁੰਦਾ।
ਹੂੰ।
ਇਹ ਨਹੀਂ ਹੁੰਦਾ ਕਿ ਅਸੀਂ ਦੂਜੇ ਬੰਦਿਆਂ ਨੂੰ ਜ਼ਿਆਦਾ ਪਿਆਰ ਨਹੀਂ ਕਰਦੇ, ਪਰ ਆਪਦੇ ਪਿੰਡਾਂ ਵਾਲਿਆਂ ਦਾ ਥੋੜ੍ਹਾ ਜਿਹਾ ਜ਼ਿਆਦਾ ਮੋਹ ਹੁੰਦਾ। ਸੋ ਮੈਂ ਜਦੋਂ ਮਾਤਾ ਰਾਜਵੀਰ ਦੇ ਸਰਪੰਚੀ 'ਚ ਖੜ੍ਹਿਆ, ਮੈਂ ਉਦੋਂ ਵੀ ਆਇਆ ਸੀ। ਉਦੋਂ ਮੈਂ ਘਰ ਘਰ ਜਾ ਕੇ ਚੋਣ ਪ੍ਰਚਾਰ ਕਰਨ ਆਇਆ ਸੀ। ਮੈਨੂੰ ਪਤਾ ਨਹੀਂ ਸੀ ਮੈਂ ਹੁਣ ਇਸ ਤਰੀਕੇ ਆਊਂਗਾ ਵੀ ਉਦੋਂ ਵੀ ਆਇਆ ਵਾਂ, ਪਰ ਆਹ ਮੈਨੂੰ ਇਮੈਜਿਨ ਨਹੀਂ ਮੈਂ ਕਰ ਸਕਦਾ ਸੀ।
ਬਾਈ ਜੀ, ਇੱਕ ਗੱਲ ਆ ਵੀ ਸਵਾਲ ਵੈਸੇ ਇਸ ਮੌਕੇ ਤੇ ਪੁੱਛਣੇ ਚੰਗੇ ਨਹੀਂ ਲੱਗਦੇ, ਪਰ ਰਾਜਵੀਰ ਦੇ ਅਮ, ਅ, ਇਹ ਸਭ ਕੁਛ ਹੋਇਆ, ਸਵਾਲ ਪੁੱਛਣੇ ਜ਼ਰੂਰੀ ਵੀ ਨੇ ਵੀ ਅਸਲ ਦੇ ਵਿੱਚ ਅਸੀਂ ਕਾਊਸੈਸ ਦੇ ਰਹੇ ਹਾਂ, ਅਸੀਂ ਰੋਡ ਟੈਕਸ ਦੇ ਰਹੇ ਹਾਂ, ਉਸ ਨਾਲ ਜੋ ਵਾਪਰਿਆ ਉਹ ਪਤਾ ਹੈ ਵੀ ਕਿਸ ਤਰੀਕੇ ਨਾਲ ਸਾਨ ਭਿੜਦੇ ਹੁੰਦੇ ਆ, ਕਿਸ ਤਰੀਕੇ ਨਾਲ ਰੋਡ ਟੁੱਟੀ ਹੁੰਦੀ ਹੈ। ਇਹ ਸਵਾਲ ਚੱਕਣੇ ਬਹੁਤ ਜ਼ਿਆਦਾ ਜ਼ਰੂਰੀ ਨੇ।
ਬਾਈ, ਜਦੋਂ ਤੁਹਾਡੇ ਨਾਲ ਵਾਪਰਦੀ ਹੈ ਨਾ, ਉਦੋਂ ਚੀਜ਼ਾਂ ਦਾ ਪਤਾ ਲੱਗਦਾ। ਜਿਵੇਂ ਤੁ- ਜਦੋਂ ਤੁਹਾਡਾ ਬੰਦਾ ਹਸਪਤਾਲ ਜਾਂਦਾ, ਫਿਰ ਤੁਹਾਨੂੰ ਪਤਾ ਲੱਗਦਾ, ਅੱਛਾ ਯਾਰ ਆਹ ਵੀ ਟੈਸਟ ਹੁੰਦੇ ਆ, ਕਰਾ ਲੈਣੇ ਚਾਹੀਦੇ ਆ, ਜਾਂ ਆਹ ਚੀਜ਼ ਡਾਕਟਰ ਨੇ ਆਹ ਗਲਤੀ ਕਰਤੀ ਜਾਂ ਕੁਛ ਵੀ ਆ। ਹੁਣ ਕਾਓ ਸੈਸ ਆ, ਮੈਂ ਪਹਿਲਾਂ ਤਾਂ ਧਿਆਨ ਨਹੀਂ ਦਿੱਤਾ ਕਿਉਂਕਿ ਮੈਂ ਬਾਹਰ ਰਿਹਾ, ਹੁਣ ਇੱਥੇ ਇੰਡੀਆ ਰਹਿੰਦੇ ਹਾਂ, ਤਾਂ ਮੈਨੂੰ ਪਤਾ ਲੱਗਿਆ ਵੀ ਮੈਂ ਵੀ ਕਾਓ ਸੈਸ ਦਿੰਦਾ, ਆਪਾਂ ਸਾਰੇ ਦਿੰਦੇ ਹਾਂ। ਅਤੇ ਚਾਰ ਲੱਖ ਅਠਾਰਾਂ ਹਜ਼ਾਰ ਕਰੋੜ ਦੋ ਹਜ਼ਾਰ ਛੱਬੀ ਦਾ ਕਾਓ ਸੈਸ ਆ ਆਪਣਾ।
ਸਰ, ਵਨ ਟੂ ਵਨ ਚੱਲ ਮਾੜਾ ਥੱਲੇ ਕਰ।
ਅਤੇ ਮੈਨੂੰ ਲੱਗਦਾ ਯਾਰ ਆਹ ਜਿਹੜੀ ਜੇ ਇਹੋ ਜਿਹੀਆਂ ਟਰੈਜਡੀਆਂ ਬਚਾ ਸਕਦੀ ਆ ਸਰਕਾਰ, ਜੇ ਇੰਨੇ ਪੈਸੇ ਲੈਣੇ ਆ ਤਾਂ ਕਮ ਸੇ ਕਮ ਸੌ ਸੌ ਕਰੋੜ ਰੁਪਈਆ ਜ਼ਿਲ੍ਹਿਆਂ ਨੂੰ ਦਿਓ ਯਾਰ, ਇੱਕ ਜਿੱਥੇ ਸਾਰੇ ਜਾਨਵਰ ਪਾਓ। ਮੈਨ ਸਾਨੂੰ ਨਹੀਂ ਪਤਾ ਕੀ ਕਰਨਾ ਉਹਦਾ, ਇਹਨਾਂ ਕੋਲ ਇੰਟੈਲੀਜੈਂਟ ਬੰਦੇ ਆ, ਉਹਨਾਂ ਨੂੰ ਪਾ ਕੇ ਉਹਨਾਂ ਨੂੰ ਸਾਂਭੋ, ਚੀਜ਼ਾਂ ਕਰੋ, ਜਾਂ ਪੈਸੇ ਇੰਨੇ ਲੈ ਰਹੇ ਹੋ। ਪਰ ਬਾਕੀ ਆ ਮੌਕਾ ਨਹੀਂ ਗਾ ਇਸ ਚੀਜ਼ 'ਤੇ, ਆਪਾਂ ਬਾਅਦ 'ਚੋਂ ਬਾਈ ਇਸ ਚੀਜ਼ 'ਤੇ ਗੱਲ ਕਰਾਂਗੇ, ਪਰ ਇਹ ਮੁੱਦਾ ਚੱਕਣ ਵਾਲਾ ਆ ਬਾਈ।
ਅੱਛਾ ਗਗਨ ਬਾਈ, ਮੈਂ ਗਗਨ
ਇਹ ਰਾਜਵੀਰ ਜਵੰਦਾ ਇੱਕ ਦੁਨੀਆ ਜਾਣਦੀ ਆ ਉਹਨੂੰ, ਤਾਂ ਆਪਾਂ ਗੱਲ ਕਰ ਰਹੇ ਹਾਂ। ਪਤਾ ਨਹੀਂ ਪਿੰਡਾਂ ਦੇ ਕਿੰਨੇ ਜਾਂ ਸ਼ਹਿਰਾਂ 'ਚ ਕਿੰਨੇ ਇਹੋ ਜਿਹੇ ਕਿਸੇ ਦੇ ਮਦਰ ਫਾਦਰ, ਭੈਣ ਭਰਾ ਡੈਥ ਹੋ ਜਾਂਦੀ ਹੋਣੀ ਇਹਨਾਂ ਚੀਜ਼ਾਂ ਕਰਕੇ। ਸੋ ਬਾਈ ਜ਼ਰੂਰੀ ਆ ਮੁੱਦਾ।
ਫਸਟ ਏਡ ਵੀ ਸਹੀ ਨਹੀਂ ਮਿਲੀ,
ਗਗਨ ਬਾਈ ਜੀ, ਤੁਸੀਂ ਤੁਸੀਂ ਵੀ ਜਗਰਾਉਂ ਦੇ ਵਿੱਚ ਸਕੂਲ 'ਚ ਪੜ੍ਹੇ ਹੋ ਅਤੇ ਰਾਜਵੀਰ ਬਾਈ ਵੀ ਉਸੇ ਸਕੂਲ 'ਚ ਪੜ੍ਹਿਆ। ਕੁਝ ਅਜਿਹੀ ਯਾਦ ਤੁਹਾਡੀ ਬਚਪਨ ਦੀ ਜਾਂ ਕੋਈ ਜੋ ਬਹੁਤ ਯਾਦ ਹੋਵੇ ਤੁਹਾਨੂੰ?
ਬਾਈ ਮੈਂ ਮੈਂ ਪਹਿਲਾਂ ਪੜ੍ਹ ਗਿਆ ਜਵੰਦੇ ਤੋਂ, ਉੱਥੇ ਮੈਂ ਪਲੱਸ ਵਨ ਕੀਤੀ ਸੀਗੀ ਜੀ ਅਤੇ ਕਾਲਜ 'ਚ ਪੜ੍ਹਿਆ ਜੀ ਮੈਂ ਅਤੇ ਐਲ ਆਰ ਐਮ ਤੋਂ।
ਯਾਦ ਸਾਡੀ ਜੀ ਸਿੰਗਿੰਗ ਤੋਂ ਬਾਅਦ ਦੀਆਂ ਯਾਦਾਂ ਨੇ, ਸਿੰਗਿੰਗ ਤੋਂ ਪਹਿਲਾਂ ਦੀਆਂ ਸਾਡੀਆਂ, ਸਿੰਗਿੰਗ ਤੋਂ ਪਹਿਲਾਂ ਦੀਆਂ ਰਾਜਵੀਰ ਦੀਆਂ ਕਨਵਰ ਬਾਈ ਨਾਲ, ਬਿੱਲੇ ਬਾਈ ਨਾਲ ਯਾਦਾਂ ਨੇ। ਮੇਰੇ ਨਾਲ ਤਾਂ ਯਾਦਾਂ ਹੈ ਨਹੀਂ ਕਿਉਂਕਿ ਮੈਂ ਇੱਥੇ ਰਹਿੰਦਾ ਨਹੀਂ।
ਤੁਹਾਡਾ ਤੁਹਾਡਾ ਸ਼ਾਇਦ ਪਹਿਲਾ ਗੀਤ ਜਾਂ ਤੁਸੀਂ ਪਹਿਲਾ ਗੀਤ ਸ਼ਾਇਦ ਉਹਨਾਂ
ਮੈਂ ਹਾਂਜੀ, ਅਸੀਂ ਜਦੋਂ ਮੈਨੂੰ ਪਤਾ ਲੱਗਿਆ ਵੀ ਮੇਰੇ ਏਰੀਏ ਦਾ ਮੁੰਡਾ ਆ, ਮੈਂ ਸ਼ੇਅਰ ਕੀਤਾ ਸੀਗਾ ਉਹ ਜੀ ਗੀਤ।
ਅਕਸਰ ਅਕਸਰ ਤੁਹਾਡੇ ਨਾਲ ਫੋਨ ਤੇ ਗੱਲ ਹੁੰਦੀ ਸੀ ਉਹਨਾਂ ਦੀ?
ਹਾਂਜੀ ਹਾਂਜੀ, ਫੋਨ 'ਤੇ ਗੱਲ ਹੁੰਦੀ ਸੀ। ਮੈਂ ਤਾਂ ਹੁਣ ਵੀ ਉਹਦੇ ਵੋਇਸ ਮੈਸੇਜ ਸੁਣ ਰਿਹਾ ਸੀਗਾ ਵੀ ਇੱਕ ਤੁਹਾਨੂੰ ਪਤਾ ਨਹੀਂ ਹੁੰਦਾ ਵੀ ਇਹ ਮੈਮਰੀ ਬਣ ਜਾਣੀ ਹੈ ਲਾਈਫ ਦੇ ਵਿੱਚ।
ਜੀ।
ਸੋ ਮੈਂ ਵੀ ਮੇਰੇ ਤੋਂ ਜ਼ਿਆਦਾ ਦੁੱਖ ਉਹਦੀ ਮਾਂ ਨੂੰ ਆ, ਉਹਦੀ ਵਾਈਫ ਨੂੰ ਆ ਅਤੇ ਉਹਦੇ ਜਵਾਕਾਂ ਨੂੰ ਆਉਣ ਵਾਲੇ ਟਾਈਮ 'ਚ। ਹਜੇ ਤਾਂ ਸ਼ਾਇਦ ਉਹਨਾਂ ਦੀ ਸੋਝੀ ਹੈ ਨਹੀਂ, ਪਰ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਆ।
ਪਰਿਵਾਰ ਨੂੰ ਬਹੁਤ ਵੱਡਾ ਭਾਣਾ ਵਰਤਿਆ, ਛੋਟੇ ਛੋਟੇ ਬੱਚੇ ਨੇ।
ਮੈਂ ਬਾਈ ਤੁਹਾਨੂੰ ਮੈਂ ਮੈਨੂੰ ਪਤਾ ਨਹੀਂ ਮੈਂ ਤੁਹਾਨੂੰ ਕੀ ਬੋਲਣਾ ਹੈ ਕਿਉਂਕਿ ਮੇਰੇ ਦਿਮਾਗ 'ਚ ਨਹੀਂ ਆ ਰਿਹਾ ਚੀਜ਼ਾਂ। ਮੈਨੂੰ ਪਤਾ ਤੁਸੀਂ ਚਾਹੁੰਦੇ ਹੋ ਸਭ ਮੇਰੇ ਤੋਂ ਚੀਜ਼ਾਂ ਹੋਰ ਵੀ ਆਪਣੇ ਬੰਦੇ ਆ ਜਾਣੇ। ਮੈਂ ਮੇਰੀ ਇੰਨੀ ਕੁ ਮੇਰੀ ਬੇਨਤੀ।
ਕੋਈ ਨਾ ਕੋਈ ਨਾ, ਜਿੰਨਾ ਤੁਸੀਂ ਜੋ ਗੱਲ ਕਰ ਸਕਦੇ ਹੋ ਤੁਸੀਂ ਓਨੀ ਹੀ ਕਰੋ।
ਹਾਂਜੀ ਹਾਂਜੀ ਹਾਂਜੀ।
ਮੈਂ ਕਿਉਂਕਿ ਪਹਿਲਾਂ ਹੀ ਅਸੀਂ ਵੀ ਕਿਹਾ ਵੀ ਰਾਜਵੀਰ ਦਾ ਕੇਸ ਇਹੋ ਜਿਹਾ ਵੀ ਸਾਨੂੰ ਸਵਾਲ ਪੁੱਛਣੇ ਪੈਂਦੇ ਆ, ਕਿਉਂਕਿ ਸ਼ਾਇਦ ਇਹ ਗਲਤੀਆਂ ਨਾ ਹੁੰਦੀਆਂ ਤਾਂ ਰਾਜਵੀਰ ਅੱਜ ਸਾਡੇ 'ਚ ਹੁੰਦਾ।
ਬਈ ਮੈਂ
ਫਸਟ ਏਡ ਉਸਨੂੰ ਸਹੀ ਤਰੀਕੇ ਨਾਲ ਨਹੀਂ ਮਿਲ ਪਾਈ, ਉਹ ਸਭ ਕੁਝ ਇਸ ਕਰਕੇ ਜਿਹੜਾ ਮੀਡੀਆ ਨੂੰ ਵੀ ਸਵਾਲ ਪੁੱਛਣੇ ਪੈਂਦੇ ਆ।
ਬਈ ਮੀਡੀਆ ਦਾ ਕੰਮ ਆ ਸਵਾਲ ਪੁੱਛਣਾ, ਪਰ ਕਈ ਵਾਰੀ ਸਿਚੁਏਸ਼ਨ ਇਹੋ ਜਿਹੀ ਹੁੰਦੀ ਆ ਕਿ ਮੈਂ ਨਾ ਤਾਂ ਮੈਂ ਉਹਦੀ ਫਸਟ ਏਡ ਬਾਰੇ ਬੋਲ ਸਕਦਾ ਚੀਜ਼ਾਂ, ਪਰ ਘਰਦਿਆਂ ਨੇ ਜਿੰਨਾ ਜ਼ੋਰ ਲਾਉਣਾ ਸੀਗਾ ਉਹ ਲਾਇਆ, ਜਿੰਨਾ ਮੈਨੂੰ ਲੱਗਦਾ ਡਾਕਟਰਾਂ ਨੇ ਜਿੰਨਾ ਜ਼ੋਰ ਲਾਉਣਾ ਸੀ ਲਾਇਆ ਉਹਨਾਂ ਨੇ।
ਮੈਂ ਬਿਲਕੁਲ ਤੁਹਾਡੇ ਨਾਲ। ਹੂੰ।
ਜਦੋਂ ਜਿੱਥੋਂ ਤੱਕ ਮੈਂ ਜਦੋਂ ਜਦੋਂ ਜਾਂਦਾ ਰਿਹਾ, ਜੋ ਜੋ ਮੈਨੂੰ ਨੌਲੇਜ ਸੀਗੀ। ਪਰ ਹੁਣ ਵਿਚਲੀਆਂ ਚੀਜ਼ਾਂ ਕਿੱਦਾਂ ਕਿਵੇਂ ਕੀ ਆ, ਟੈਕਨੀਕਲ ਟਰਮਸ ਮੈਨੂੰ ਪਤਾ ਨਹੀਂ ਬਾਈ ਉਹ ਚੀਜ਼ ਬਾਰੇ। ਮੈਂ ਹਾਂਜੀ ਨਹੀਂ ਨਹੀਂ, thank you
ਕੋਈ ਨਾ ਬਾਈ ਜੀ, ਤੁਸੀਂ ਆਰਾਮ ਨਾਲ ਪਰਿਵਾਰ ਕੋਲ ਬੈਠੋ ਤੁਸੀਂ ਤੁਸੀਂ।
ਸੋ ਬਿਲਕੁਲ ਇਹ ਸੀਗੇ ਪੰਜਾਬੀ ਸਿੰਗਰ ਗਗਨ ਕੋਕਰੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਦੇ ਵੀ ਅੱਖਾਂ ਦੇ ਵਿੱਚ ਹੰਝੂ ਨੇ, ਕਿਤੇ ਨਾ ਕਿਤੇ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ ਔਰ ਕਿਤੇ ਨਾ ਕਿਤੇ ਉਹ ਕਹਿ ਰਹੇ ਨੇ ਕਿ ਸਾਡਾ ਬਹੁਤ ਪਿਆਰ ਸੀਗਾ ਰਾਜਵੀਰ ਜਵੰਦਾ, ਕਿਉਂਕਿ ਗਾਇਕੀ ਬਹੁਤ ਸਾਫ਼ ਸੁਥਰੀ ਸੀ।
ਜੀ, thank you.
ਹਰ ਇੱਕ ਦੀ ਅੱਖਾਂ ਦੇ ਵਿੱਚ ਹੰਝੂ ਹੈ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚ ਰਹੇ ਨੇ, ਚਾਹੇ ਉਹ ਪਿੰਡ ਦੇ ਲੋਕ ਹੋਣ ਜਾਂ ਪੰਜਾਬੀ ਸਿੰਗਰ ਹੋਣ, ਕਿਉਂਕਿ ਪੰਜਾਬੀ ਇੰਡਸਟਰੀ ਨੂੰ ਵੀ ਬਹੁਤ ਵੱਡਾ ਘਾਟਾ ਪਿਆ। ਚਲੋ ਜਨਸ ਨੂੰ ਕੈਮਰਾ ਸੰਦੀਪ ਦੇ ਨਾਲ ਮੈਂ ਪਵਨ ਸੰਦੀਪ, ਧੰਨਵਾਦ।